ਕਹਿੰਦੇ ਖਾਲਸਾ ਜੀ, ਅਗਲੇ ਤੇ ਪਾਸੇ 7 ਲੇਅਰ ਦੀ ਬੈਰੀਕੇਡਿੰਗ ਕਰ ਲਈ, ਕਿਲ੍ਹਾ ਬਣਾ ਲਿਆ ਉਹਨਾਂ ਨੇ।
ਫੇਰ ਕੀ ਹੋਇਆ? ਕਿਲੇ ਟੁੱਟਣਗੇ ਨਾ, ਤੋੜ ਦਿਆਂਗੇ। ਇਹ ਤੁਹਾਨੂੰ ਪਤਾ ਹੈ ਵੀ ਜੋ ਇਹ ਸਿੱਖ ਕੌਮ ਹੈ, ਇਹ ਨਹੀਂ ਬਖਸ਼ਦੀ ਕਿਸੇ ਨੂੰ ਵੀ।
ਜੇ ਉਹਨਾਂ ਨੇ ਕਿੱਲ ਲਾਏ ਤਾਂ ਅਸੀਂ ਜੇਸੀਬੀ ਮਸ਼ੀਨਾਂ ਨਾਲ ਲੈ ਲਈਆਂ। ਜੇ ਟਰੈਕਟਰ ਆ ਵੇਖ ਲਓ ਕਿੱਥੇ ਵੱਜਦਾ, ਕੰਧ 'ਚ ਮਾਰ ਕੇ ਵੇਖ ਲਓ, ਕੰਧ ਡਾਉਂਦਾ ਕਿ ਡਾਉਂਦਾ।
ਇਸ ਦੇਸ਼ ਦੀ ਵੱਡੀ ਆਬਾਦੀ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ, ਉਹ ਖੇਤੀਬਾੜੀ ਧੰਦੇ ਨਾਲ ਜੁੜੀ ਹੋਈ ਆ ਔਰ ਇਹਦੇ ਨਾਲ ਹੀ ਦੇਸ਼ ਚੱਲਦਾ। ਕੋਈ ਦਰਿਆ, ਕੋਈ ਨਦੀ ਕਿਸਾਨਾਂ ਮਜ਼ਦੂਰਾਂ ਨੂੰ ਰੋਕ ਨਹੀਂ ਸਕਦੀ। ਕਿਸਾਨ ਤਾਂ ਜੁਗਾੜੂ ਹੁੰਦੇ ਆ। ਉਹਨਾਂ ਦੀ ਮਿੱਟੀ ਉੱਥੇ ਖੜਾ, ਜਿਹੜੀ ਉਹ ਦੀਵਾਰ ਬਣੀ ਉਹਦੇ ਨਾਲ ਲਾ ਕੇ ਰੈਂਪ ਬਣਾ ਕੇ ਜਿਸ ਤਰ੍ਹਾਂ ਫਲਾਈਓਵਰ ਬਣਦਾ ਉਹਦੇ ਉੱਤੋਂ ਦੀ ਚੜ੍ਹ ਕੇ ਜਾਵਾਂਗੇ।
ਕਿਸਾਨਾਂ ਦੀ ਤਿਆਰੀ ਵਿਖਾ ਦਿੰਨੇ ਆ ਕਿ ਕਿਸਾਨਾਂ ਨੇ ਚਾਲੇ ਪਾ ਲਏ ਨੇ। ਪਹਿਲਾਂ ਟਰੈਕਟਰ ਔਰ ਟਰੈਕਟਰ ਦੇ ਉੱਤੇ ਝੂਲਦਾ ਨਿਸ਼ਾਨ ਖਾਲਸਾਈ, ਖਾਲਸਾਈ ਨਿਸ਼ਾਨ ਦੇ ਨਾਲ ਕਿਸਾਨੀ ਝੰਡੇ ਥੱਲੇ ਕਿਸਾਨਾਂ ਨੇ ਰਵਾਨਗੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਔਰ ਟਰੈਕਟਰ ਦੀ ਮਜ਼ਬੂਤੀ ਦਿਖਾ ਦਾਂ ਕਿ ਜੇ ਟਰੈਕਟਰ ਕਿਸੇ ਨੂੰ ਛੂਹ ਜਵੇ ਜਾਂ ਜ਼ੋਰ ਨਾਲ ਵੱਜ ਜਵੇ ਤੇ ਸ਼ਾਇਦ ਉਹਦੇ ਫੜਕੱਚੇ ਉਡਾ ਦੇ, ਕਿਉਂਕਿ ਜਿੱਡਾ ਕੁ ਲੋਹਾ ਇਹਨੂੰ ਮਜ਼ਬੂਤ ਲੱਗਾ ਦਾ, ਇਹਦੇ ਅੱਗੇ ਤਾਂ ਕੁਝ ਆਉਂਦਾ ਨਹੀਂ। ਜਿੱਡੀ ਤਿਆਰੀ ਹੈ, ਜਿੱਡੇ ਹੌਸਲੇ ਨੇ ਕਿਸਾਨਾਂ ਦੇ, ਓਡਾ ਹੀ ਤਿਆਰ ਕਰਕੇ ਟਰੈਕਟਰ ਲੈ ਚੱਲੇ। ਟਰੈਕਟਰ ਦੇ ਮਾਲਕ ਸਾਡੇ ਨਾਲ ਮੌਜੂਦ ਆ। ਕਿੱਦਾਂ ਦੀ ਤਿਆਰੀ ਪਹਿਲਾਂ ਕੀਤੀ ਜੀ?
ਇੱਧਰ ਕਰਿਓ ਗੱਲ ਸਰ। ਆਪਣੀ ਫੁੱਲ ਤਿਆਰੀ ਹੈ ਜੀ, ਤੁਸੀਂ ਵੇਖ ਹੀ ਲਿਆ ਸਭ ਕੁਝ ਪੂਰੇ।
ਜਿੰਨਾ ਕੁ ਲੋਹਾ ਮਜ਼ਬੂਤ ਲਾਇਆ ਦਾ, ਇਹ ਤਾਂ ਉਡਾ ਦੂ ਸਭ।
ਮੈਂ ਨਾ ਕੋਈ ਰੋਕ ਹੀ ਨਹੀਂ ਸਕਦੀ ਜੀ, ਰੋਕ ਹੀ ਨਹੀਂ ਸਕਦਾ ਕੁਝ ਵੀ। ਆ ਕਰਿਓ ਪ੍ਰਧਾਨ।
ਚਲੋ ਜੀ, ਕੀ ਤਿਆਰੀ ਹੈ ਜੀ ਫਿਰ?
ਤਿਆਰੀ ਜੀ, ਪੱਕੇ ਪੈਰੀ ਚੱਲੇ ਆ ਤੇ ਮੋਦੀ ਦਾ ਸਿਰ ਨਵਾ ਕੇ ਫਿਰ ਵਾਪਸ ਮੁੜਾਂਗੇ।
ਪਰ ਕਹਿੰਦੇ ਖਾਲਸਾ ਜੀ, ਅਗਲੇ ਤੇ ਪਾਸੇ 7 ਲੇਅਰ ਦੀ ਬੈਰੀਕੇਡਿੰਗ ਕਰ ਲਈ, ਕਿਲ੍ਹਾ ਬਣਾ ਲਿਆ ਉਹਨਾਂ ਨੇ।
ਅੱਛਾ ਜੀ, ਫੇਰ ਕੀ ਹੋਇਆ? ਕਿਲੇ ਟੁੱਟਣਗੇ ਨਾ, ਤੋੜ ਦਿਆਂਗੇ। ਸਭ ਕੁਝ ਖਾਲਸਾ ਦੇ ਅਗਾੜੀ ਕੋਈ ਨਹੀਂ ਅੜਦਾ। ਇਹ ਤੁਹਾਨੂੰ ਪਤਾ ਹੈ ਵੀ ਜੋ ਇਹ ਸਿੱਖ ਕੌਮ ਹੈ, ਇਹ ਨਹੀਂ ਬਖਸ਼ਦੀ ਕਿਸੇ ਨੂੰ ਵੀ।
ਖਾਲਸਾਈ ਫੌਜ ਕਹਿੰਦੇ ਚੱਲ ਪਈ ਆ। ਪ੍ਰਧਾਨ ਜੀ, ਕਿੱਦਾਂ ਦੀ ਤਿਆਰੀ ਤੇ ਕੀ ਕੁਝ ਲੈ ਕੇ ਚੱਲੇ?
ਆਪਣੇ ਅੱਜ ਦਾ ਜਿਹੜਾ ਸਾਡਾ ਕਿਸਾਨ ਮੋਰਚਾ ਨਾ ਜਿਹੜਾ ਏ, ਪਹਿਲੇ ਨੰਬਰ ਤੇ ਆ ਵੀ ਸਾਨੂੰ ਮੋਰਚਾ ਲਾਉਣ ਦੀ ਲੋੜ ਕਿਉਂ ਪਈ। ਅਸੀਂ ਜਦੋਂ ਪਹਿਲਾ ਮੋਰਚਾ ਦਿੱਲੀ ਲਾਇਆ ਸੀਗਾ, ਸਰਕਾਰ ਨੇ ਲੰਮਾ ਸਮਾਂ ਲਮਕਾ ਕੇ ਉਹਨੂੰ ਤੇ ਫਿਰ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ। ਅੱਜ ਦਾ ਜਿਹੜਾ ਹੁਣ ਵਾਲਾ ਮੋਰਚਾ ਆ, ਇਹ ਸਿਰਫ ਸਾਡਾ ਸਰਕਾਰ ਦੀ ਵਾਅਦਾ ਖਿਲਾਫੀ ਖਿਲਾਫ ਰੋਸ ਮਾਰਚ ਆ, ਜਿਹੜਾ ਇਹ ਰੋਸ ਦਾ ਮੋਰਚਾ ਆ, ਕਿਉਂਕਿ ਸਰਕਾਰ ਨੇ ਉਦੋਂ ਮੰਗਾਂ ਮੰਨ ਕੇ ਸਾਡੀਆਂ ਸਾਰੀਆਂ, ਅੱਜ ਉਹ ਸਾਡਾ ਬੇਈਮਾਨੀ ਕੀਤੀ ਹੈ, ਉਹ ਦੁਬਾਰਾ ਜਿਹੜਾ ਆ ਉਹ ਮੰਗਾਂ ਮੰਨ ਕੇ ਲਾਗੂ ਨਹੀਂ ਕੀਤੀਆਂ। ਉਹ ਲਾਗੂ ਕਰਾਉਣ ਵਾਸਤੇ ਜਿਹੜਾ ਅੱਜ ਸਾਨੂੰ 2 ਸਾਲ ਬਾਅਦ ਫਿਰ ਜਾਣਾ ਪੈ ਰਿਹਾ ਉੱਥੇ।
ਪਰ ਜਿੱਦਾਂ ਦੀ ਤਿਆਰੀ ਅਗਲੇ ਪਾਸੇ ਵੇਖ ਲਈ, ਉਹਨਾਂ ਨੇ ਡਰੋਨਾਂ ਨਾਲ ਕੱਲ੍ਹ ਬੰਬ ਸੁੱਟੇ ਆ, ਅਥਰੂ ਗੈਸ।
ਭਾਜੀ ਗੱਲ ਹੈ ਵੀ ਜੇ ਡਰਾਉਣ ਆ ਜਾਣਗੇ, ਡਰਾਉਣ ਦੇ ਉੱਤੋਂ ਵੀ ਕੁਝ ਆ ਜਾਵੇ। ਜੇ ਉਹਨਾਂ ਨੇ ਕਿੱਲ ਲਾਏ ਤਾਂ ਅਸੀਂ ਜੇਸੀਬੀ ਮਸ਼ੀਨਾਂ ਨਾਲ ਲੈ ਲਈਆਂ। ਜੇ ਟਰੈਕਟਰ ਆ ਵੇਖ ਲਓ ਵੀ ਕਿੱਥੇ ਵੱਜਦਾ, ਕੰਧ 'ਚ ਮਾਰ ਕੇ ਵੇਖ ਲਓ, ਕੰਧ ਡਾਉਂਦਾ ਕਿ ਡਾਉਂਦਾ ਹੈ। ਜੇ ਕੁਝ ਵੀ ਹੋਵੇ, ਅਸੀਂ ਜੋ ਕੁਝ ਵੀ ਹੈ ਮੋਰਚੇ ਜੋ ਲੱਗਦੇ ਆ, ਮੋਰਚੇ ਫਤਿਹ ਕਰਨ ਵਾਲੇ ਲੋਕ ਜਿਹੜੇ ਜਾਂਦੇ ਆ। ਇਹ ਨਹੀਂ ਵੀ ਸਰਕਾਰ ਨੇ ਆਪਣਾ ਮੋਰਚਾ ਠੀਕ ਹੈ ਮਜ਼ਬੂਤ ਕੀਤਾ, ਪਰ ਸਾਡਾ ਮੋਰਚਾ ਲੋਕਾਂ ਦਾ ਮੋਰਚਾ ਆ, ਇਸ ਕਰਕੇ ਉਹਨਾਂ ਨਾਲ ਮਜ਼ਬੂਤ ਆ।
ਕਹਿੰਦੇ ਕਿ ਸਰਕਾਰਾਂ ਨਾਲੋਂ ਕਿਸਾਨਾਂ ਦਾ ਮੋਰਚਾ ਮਜ਼ਬੂਤ ਹੈ। ਤਿਆਰੀ ਦੇਖ ਲਓ ਕਿ ਕਿਸਾਨ ਦਿੱਲੀ ਵੱਲ ਨੂੰ ਚਾਲੇ ਪਾ ਕੇ ਤੁਰ ਪਏ ਨੇ ਔਰ ਕਹਿੰਦੇ ਕਿ 6-6 ਮਹੀਨੇ ਦਾ ਡੀਜ਼ਲ ਔਰ 6 ਮਹੀਨੇ ਦਾ ਹੀ ਕਹਿੰਦੇ ਕਿ ਰਾਸ਼ਨ ਲੈ ਕੇ ਚੱਲ ਪਏ ਆ। ਔਰ ਪਹਿਲਾਂ ਜੇਸੀਬੀ ਦਿਖਾ ਦਿੰਨਾ ਕਿ ਜੇਸੀਬੀ ਵੀ ਇਸ ਵਾਰ ਨਾਲ ਲੈ ਕੇ ਚੱਲੇ ਨੇ ਔਰ ਖਾਸ ਗੱਲ ਹੈ ਕਿ ਟਰੈਕਟਰ, ਟਰਾਲੀਆਂ, ਕਾਰਾਂ ਤੋਂ ਇਲਾਵਾ ਜੇਸੀਬੀ ਵੀ ਲੈ ਕੇ ਚੱਲ ਪਏ। ਪ੍ਰਧਾਨ ਜੀ, ਪਹਿਲਾਂ ਤਾਂ ਬੇਸਿੱਟਾ ਰਹਿ ਗਈ ਕੱਲ੍ਹ ਦੀ ਮੀਟਿੰਗ।
ਬੇਸਿੱਟਾ ਆਪਾਂ ਕਹਾਂਗੇ ਸਰਕਾਰ ਦੀ ਇੱਛਾ ਸ਼ਕਤੀ ਦੀ ਕਮੀ ਔਰ ਸਰਕਾਰ ਜਿਹੜੀ ਇਹ 80 ਕਰੋੜ ਲੋਕਾਂ ਦਾ ਜਿਹੜੇ ਮਸਲਿਆਂ ਨੂੰ ਹੱਲ ਕਰਨ ਦੇ ਵਿੱਚ ਨਾਕਾਮ ਹੋ ਰਹੀ ਆ। ਮੈਂ ਇਹ ਚਾਹੁੰਦਾ ਕਿ ਇਸ ਦੇਸ਼ ਦੀ ਵੱਡੀ ਆਬਾਦੀ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ, ਉਹ ਖੇਤੀਬਾੜੀ ਧੰਦੇ ਨਾਲ ਜੁੜੀ ਹੋਈ ਆ ਔਰ ਇਹਦੇ ਨਾਲ ਹੀ ਦੇਸ਼ ਚੱਲਦਾ। ਜਦੋਂ ਕਰੋਨਾ ਜਿਹੜੀ ਆ GDP ਜਿਹੜੀ ਆ ਉਹ ਮਾਈਨਸ ਜਾ ਰਹੀ ਸੀ, ਉਦੋਂ ਖੇਤੀ ਸੈਕਟਰ ਨੇ ਬਚਾਇਆ ਸੀ ਹਿੰਦੁਸਤਾਨ ਨੂੰ। ਔਰ ਜਦੋਂ ਉਹ ਦਿਨ ਯਾਦ ਕਰੋ ਜਦੋਂ ਸਾਡੇ ਕੋਲ ਇੰਨੇ ਅੰਨ ਦੇ ਭੰਡਾਰ ਨਹੀਂ ਸੀਗੇ, ਔਰ ਉਸ ਟਾਈਮ ਪੰਜਾਬ ਹਰਿਆਣਾ ਨੇ ਜਿਹੜਾ ਪਹਿਲਾ ਮਹਾ ਪੰਜਾਬ ਸੀਗਾ, ਇਸ ਦੇਸ਼ ਦਾ ਢਿੱਡ ਭਰਿਆ। ਅਗਰ ਆਪਾਂ ਉਹਨਾਂ ਲੋਕਾਂ ਦੀ ਸਾਰ ਨਹੀਂ ਲਵਾਂ ਜਿਹੜੇ ਲੋਕ ਇਸ ਦੇਸ਼ ਦਾ ਢਿੱਡ ਭਰਦੇ ਨੇ, ਤੇ ਆਪਾਂ ਫਿਰ ਕਾਹਦੇ ਵਾਸਤੇ ਸਰਕਾਰਾਂ ਚਲਾ?
ਜਿਨ੍ਹਾਂ ਦਾ ਤੁਸੀਂ ਮੁਕਾਬਲਾ ਕਰਨ ਜਾ ਰਹੇ ਹੋ, ਦਿੱਲੀ ਵੱਲ ਨੂੰ ਜਾ ਰਹੇ ਹੋ, 7 ਲੇਅਰ ਦੀ ਬੈਰੀਕੇਟਿੰਗ ਔਰ ਬੁਲਟ ਪ੍ਰੂਫ ਜੈਕਟਾਂ ਪਾਈਆਂ ਦੀਆਂ ਉਹਨਾਂ ਨੇ।
ਦੇਖੋ, ਇਹ ਪਿਛਲੀ ਵਾਰੀ ਪਾਈਆਂ ਸੀਗੀਆਂ, ਚਲੋ ਲੇਅਰ ਪਿਛਲੀ ਵਾਰੀ ਘੱਟ ਸੀਗੀ, ਤੇ ਪਿਛਲੀ ਵਾਰ ਲੋਕਾਂ ਨੇ ਹੱਥਾਂ ਨਾਲ ਉਹ ਬਲੋਕ ਸੁੱਟਦੇ ਸੀ ਉਹ ਨਦੀ ਦੇ ਵਿੱਚ, ਘੱਗਰ ਨਦੀ ਦੇ ਵਿੱਚ।
ਉਹ ਡੂੰਘੀ ਕਰਤੀ ਉਹਨਾਂ ਨੇ।
ਮੈਂ ਕਿਹਾ ਜੀ ਕਿੰਨੀ ਡੂੰਘੀ ਕਰ ਦੇਣਗੇ? ਕੋਈ ਦਰਿਆ, ਕੋਈ ਨਦੀ ਕਿਸਾਨਾਂ ਮਜ਼ਦੂਰਾਂ ਨੂੰ ਰੋਕ ਨਹੀਂ ਸਕਦੀ। ਕਿਸਾਨ ਤਾਂ ਜੁਗਾੜੂ ਹੁੰਦੇ ਆ। ਤੁਹਾਨੂੰ ਪਤਾ ਪਿਛਲੇ ਜੋ ਖੱਟੜ ਨੇ ਖੱਡੇ ਖੋਦੇ ਸੀਗੇ, ਕਿਸਾਨਾਂ ਨੇ 15 ਮਿੰਟ 'ਚ ਉਹ ਖੱਡੇ ਨੂੰ ਬਰਾਬਰ ਕਰਕੇ ਉੱਤੋਂ ਦੀ ਕਾਰਵਾਈ ਚਾਲੂ ਕਰਤੀ ਸੀ। ਇਹ ਜਿੰਨੇ ਮਰਜ਼ੀ ਘੱਗਰ ਡੂੰਘਾ ਕਰ ਲੈਣ, ਸਾਰੀ ਘੱਗਰ ਡੂੰਘੀ ਕਰ ਦੇਣਗੇ।
ਪਤਾ ਲੱਗਾ ਕਹਿੰਦੇ ਟਿੱਪਰਾਂ ਦੇ ਵਿੱਚ ਮਿੱਟੀ ਵੀ ਲੈ ਕੇ ਚੱਲੇ ਹੋ।
ਮੈਂ ਕਿਹਾ ਜੀ ਟਿੱਪਰਾਂ ਦੀ ਮਿੱਟੀ ਉੱਥੇ ਖੜਾ, ਜਿਹੜੀ ਉਹ ਦੀਵਾਰ ਬਣੀ ਉਹਦੇ ਨਾਲ ਲਾ ਕੇ ਰੈਂਪ ਬਣਾ ਕੇ ਜਿਸ ਤਰ੍ਹਾਂ ਫਲਾਈਓਵਰ ਬਣਦਾ ਉਹਦੇ ਉੱਤੋਂ ਦੀ ਚੜ੍ਹ ਕੇ ਜਾਵਾਂਗੇ।
ਫਲਾਈਓਵਰ ਵੀ ਕਿਸਾਨ ਬਣਾਉਣਗੇ।
ਬਿਲਕੁਲ ਜੀ, ਸਮੇਂ ਦੀ ਜੋ ਲੋੜ ਆ ਉਹ ਸਾਰਾ ਕੁਝ ਕਰ ਸਕਦੇ ਆ ਕਿਸਾਨ। ਜਿਹੜੇ ਐਡੇ ਰਾਤ ਦਿਨ ਮਿਹਨਤ ਕਰਕੇ ਇੱਥੋਂ ਤੱਕ ਸਾਰੀ ਜਨਤਾ ਦਾ ਢਿੱਡ ਭਰ ਸਕਦੇ ਆ, ਤੇ ਇਹ ਤੇ ਸੜਕਾਂ ਜਾਂ ਨਿੱਕੇ ਨਿੱਕੇ ਬੈਰੀਕੇਡ, ਇਹ ਤੇ ਬੜੇ ਛੋਟੀ ਗੱਲ ਆ ਜੀ।
ਤੁਸੀਂ ਨਿੱਕੇ ਨਿੱਕੇ ਕਹਿਣ ਰਹੇ ਹੋ, ਕੱਲ੍ਹ ਡਰੋਨ ਦੇ ਨਾਲ ਉਹਨਾਂ ਨੇ ਅਥਰੂ ਗੈਸ ਸੁੱਟੇ ਤੇ 7 ਲੇਅਰ ਦੀ ਬੈਰੀਕੇਟਿੰਗ ਆ।
ਮਹਾਰਾਜ, ਕਿੱਦਾਂ ਦੀਆਂ ਪਹਾੜ ਕਿੱਡੇ ਕਿੱਡੇ ਹੁੰਦੇ ਆ ਵੀ ਵੇਖਿਆ ਪੱਗਾਂ ਲੱਥ ਜਾਂਦੀਆਂ ਉੱਤੋਂ ਤੱਕ, ਤੇ ਉਹ ਅਸੀਂ ਫਤਿਹ ਕਰ ਲਏ ਆ, ਤੇ ਇਹ ਤੇ ਗੱਲਾਂ ਛੋਟੀਆਂ ਰਹਿ ਗਈਆਂ ਲੈਵਲ ਦੀਆਂ ਜੀ। ਇਹ ਤੇ ਆਪਣਾ ਮਨੋਬਲ ਉੱਚਾ ਚਾਹੀਦਾ ਜੀ। ਇਹ ਬੈਰੀ ਬੁਰੀ ਗੇਟ ਕਿਤੇ ਨਹੀਂ ਰਹਿਣੇ ਜੀ।
ਦੱਸੋ ਜੀ ਫਿਰ ਕਿੱਦਾਂ ਕੀ ਬਣੂ ਬੈਰੀਕੇਟਾਂ ਦਾ?
ਵੇਖੋ ਜੀ, ਬੈਰੀਕੇਡ ਜਿਹੜੇ ਨੇ, ਜਿੱਦਾਂ ਦਾ ਸਰਕਾਰ ਦਾ ਪ੍ਰਬੰਧ ਆ, ਉਦੋਂ ਜ਼ਿਆਦਾ ਵੱਡਾ ਪ੍ਰਬੰਧ ਜਿਹੜਾ ਵਾ ਕਿਸਾਨ ਯੂਨੀਅਨਾਂ ਦਾ ਵਾ, ਜਿਹਦੇ ਨਾਲ ਜਿਹੜੀਆਂ ਮਸ਼ੀਨਾਂ ਦੇ ਨਾਲ ਉਹ ਬੈਰੀਕੇਡ ਬਣਾਏ ਗਏ ਆ ਤੇ ਉਹਨਾਂ ਮਸ਼ੀਨਾਂ ਨੂੰ ਉਹ ਨਾਲ ਲੈ ਕੇ ਚੱਲੇ ਨੇ, ਉਹਨਾਂ ਨੇ ਹੀ ਢਾਉਣੇ ਨੇ।
ਤੇ ਸਭ ਤੋਂ ਵੱਡਾ ਜਿਹੜਾ ਪ੍ਰਬੰਧ ਹੈ ਉਹ ਕਿਸਾਨਾਂ ਨੇ ਕੀਤਾ ਹੋਇਆ ਵਾ, ਕੋਈ ਏਡੀ ਮੁਸ਼ਕਿਲ ਵਾਲੀ ਗੱਲ ਤੇ ਨਹੀਂ ਗੀ।
ਕਹਿੰਦੇ ਕਿ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਸ਼ਾਮ ਨੂੰ ਦੱਸ ਦਿਆਂਗੇ ਕਿ ਦਿੱਲੀ ਕਿੰਨੀ ਕੁ ਦੂਰ ਆ। ਜੇਸੀਬੀ ਦੀ ਵੀ ਦਿਖਾ ਦਿੰਨੇ ਆ ਤੁਹਾਨੂੰ ਕਿ ਜੇਸੀਬੀ ਵੀ ਦੇਖ ਲਵੋ ਕਿ ਪਿਛਲੀ ਵਾਰੀ ਕਿਸਾਨ ਜੇਸੀਬੀ ਨਹੀਂ ਸੀ ਲੈ ਕੇ ਗਏ। ਪਿਛਲੀ ਵਾਰ ਕਿਸਾਨ ਕੇਵਲ ਟਰੈਕਟਰ ਟਰਾਲੀਆਂ ਲੈ ਕੇ ਗਏ ਸਨ, ਪਰ ਇਸ ਵਾਰ ਜੋ ਹੈ ਤਿਆਰੀ ਪੂਰੀ ਕਰ ਲਈ ਆ, ਕਿਉਂਕਿ ਹੈਡਰਿਆਂ ਦੇ ਨਾਲ ਨਾਲ ਜੇਸੀਬੀਆਂ, ਜੇਸੀਬੀ ਦੇਖ ਲਵੋ ਕਿ ਜੇਸੀਬੀ ਨਾਲ ਲੈ ਕੇ ਚੱਲਿਆ। ਇੱਕ ਵਾਰੀ ਫੇਰ ਹੋਰ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸਾਨਾਂ ਤਿਆਰੀ ਕਿੱਦਾਂ ਕੀਤੀ ਆ। ਔਰ ਇਹ ਟਰੈਕਟਰ ਜੋ ਹੈ ਇਹ ਇੰਨਾ ਮਜ਼ਬੂਤ ਹੈ, ਇਹਦਾ ਫਰੰਟ ਇੰਨਾ ਮਜ਼ਬੂਤ ਹੈ ਕਿ ਕਿਸੇ 'ਚ ਵੱਜ ਜਵੇ ਤਾਂ ਉਹਦੇ ਚੀਥੜੇ ਉਡਾ ਦੇਵੇ। ਅੱਗਿਓਂ ਉਹਨੇ ਧਾਕੜ ਲਿਖ ਦਿੱਤਾ। ਜਿੰਨੇ ਵੀ ਇਹ ਟਰੈਕਟਰ ਲੈ ਕੇ ਚੱਲੇ ਨੇ, ਉਹਨਾਂ ਨੇ ਪੂਰੀ ਮਜ਼ਬੂਤੀ ਤੇ ਪੂਰੀ ਤਿਆਰੀ ਨਾਲ, ਜਿੰਨਾ ਕਿ ਇਹਨੂੰ ਲੋਹਾ ਲੱਗਾ ਦਾ ਸ਼ਾਇਦ ਜੇਸੀਬੀ ਨੂੰ ਵੀ ਨਹੀਂ ਲੱਗਾ ਦਾ। ਤੇ ਕਿਸਾਨ ਆਖਦੇ ਨੇ ਕਿ ਸ਼ਾਮ ਤੱਕ ਜਿਹੜੇ 7 ਲੇਅਰ ਦੀ ਬੈਰੀਕੇਟਿੰਗ ਆ ਉਹ ਉਡਾ ਕੇ ਰੱਖ ਦਿਆਂਗੇ। ਤਿਆਰੀ ਵੇਖ ਲਓ ਵੀ ਝੰਡੇ ਵੀ ਤਿਆਰ ਕੀਤੇ ਜਾ ਰਹੇ ਤੇ ਡੰਡੇ ਵੀ। ਇਹ
ਡੰਡੇ ਵੀ ਮਜ਼ਬੂਤ ਆ ਜੀ, ਕੋਕਿਆਂ ਵਾਲੇ। ਕੋਕਿਆਂ ਵਾਲੇ ਜੀ, ਕੋਕਿਆਂ ਵਾਲੇ ਵੇਖੋ, ਡੰਡੇ ਵੀ ਕੋਕਿਆਂ ਵਾਲੇ ਆ ਜੀ।
ਇਹ ਮਤਲਬ ਫਿਰ ਇਹਦੀ ਵਰਤੋਂ ਕੀਤੀ ਜਾ ਸਕਦੀ?
ਨਹੀਂ ਜੀ, ਪਹਿਲੋਂ ਨਹੀਂ ਹੋਊਗੀ ਜੀ, ਪਹਿਲੋਂ ਉਹ ਕਰ ਲੈਣਾ, ਉਹ ਆਪਣਾ ਜਾਲ ਲਾਉਣਗੇ ਜੀ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ ਜੀ।
ਕਹਿੰਦੇ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ, ਹਥਿਆਰ ਨਹੀਂ ਚੁੱਕਣਾ, ਪਰ ਉਹਨਾਂ ਦੀ ਬੈਰੀਕੇਟਿੰਗ ਜਿਹੜੀ ਆ ਉਹ ਤੋੜ ਕੇ ਸ਼ਾਮ ਤੱਕ ਕਿਲ੍ਹਾ ਫਤਿਹ ਕਰ ਲਾਂਗੇ। ਸੋ ਕਿਸਾਨਾਂ ਦਾ ਜਿੱਥੇ ਹੌਸਲਾ ਮਜ਼ਬੂਤ ਆ, ਉੱਥੇ ਕਿਸਾਨ ਇਸ ਵਾਰ ਸੰਦ ਵੀ ਮਜ਼ਬੂਤ ਲੈ ਕੇ ਚੱਲੇ ਨੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।